ਸੂਣ ਤੋਂ ਅੱਧੇ ਘੰਟੇ ਬਾਅਦ 2 ਲੀਟਰ 2.5 ਲੀਟਰ ਪਾਣੀ ਥੋੜ੍ਹਾ ਜਿਹਾ ਕੋਸਾ ਕਰਕੇ, ਗਰਮ ਕਰਕੇ ਉਹਦੇ ਵਿੱਚ 2 ਚਮਚ ਨਮਕ ਦੇ ਪਾਉਣੇ। ਗੁੜ ਪਾ ਸਕਦੇ ਹਾਂ ਆਪਾਂ 100 ਗ੍ਰਾਮ ਵੀ ਪਾ ਸਕਦੇ ਹਾਂ, 150 ਗ੍ਰਾਮ ਵੀ ਪਾ ਸਕਦੇ ਹਾਂ, ਮਿਸ਼ਰੀ ਵੀ ਆਪਾਂ 100 ਗ੍ਰਾਮ ਪਾ ਸਕਦੇ। ਮੰਨ ਲਓ ਆਪਾਂ ਬੱਕਰੀ ਨੂੰ ਦੇਣਾ 1 ਲੀਟਰ ਵੀ ਪਾ ਸਕਦੇ ਹਾਂ, 1.5 ਲੀਟਰ ਵੀ ਪਾ ਸਕਦੇ ਹਾਂ। ਉਦੋਂ ਆਪਾਂ ਮੱਠੀ ਮੱਠੀ ਅੱਗ ਦੇ ਵਿੱਚ, ਜਿਵੇਂ ਸਲੋਅ ਅੱਗ 'ਤੇ ਆਪਾਂ ਰੱਖ ਕੇ ਉਹਨੂੰ ਘੱਟ ਹੀ ਦੱਸੀ ਆ ਤੁਹਾਨੂੰ, ਇਹ ਵੱਧ ਨਹੀਂ ਦੱਸੀ ਗੀ, ਇਹ ਕੋਈ ਜ਼ਿਆਦਾ ਨਹੀਂ ਗੀ ਜੀ, ਇਹ ਆਪਾਂ ਤੁਹਾਨੂੰ ਘੱਟ ਹੀ ਦੱਸੀ ਵੀ ਆ। ਇੰਨਾ ਹੀ ਦੇ ਸਕਦੇ ਹਾਂ ਆਪਾਂ ਗਰਮੀ ਦੇ ਵਿੱਚ, ਕੋਈ ਇੰਨਾ ਪਚਾ ਵੀ ਲਿਖਾ ਦਿਆਂਗੇ।
ਪਚਾ ਲੈਂਦਾ ਜਾਨਵਰ ਇੰਨਾ।
ਬੱਕਰੀ ਜਦੋਂ ਬਾਈ ਜੀ ਸੂ ਪੈਂਦੀ ਆ ਆਪਣੀ, ਉਹਦਾ ਧਿਆਨ ਰੱਖਣਾ ਜ਼ਰੂਰੀ ਆ ਵੀ ਆਪਾਂ ਨੂੰ ਪਤਾ ਹੀ ਹੁੰਦਾ ਬੱਕਰੀ ਕਦੋਂ ਕ੍ਰਾਸ ਹੋਈ ਸੀ, ਕਦੋਂ ਉਹਦੇ ਦਿਨ ਪੂਰੇ ਆ, ਉਹਦੀ ਨਿਗਾਹ ਰੱਖੋ। ਬੱਕਰੀ ਜਿਹੜੀਆਂ ਬਰਬਰੀਆਂ ਬੀਟਲ, ਇਹਨਾਂ 'ਚ ਕੋਈ ਦਿੱਕਤ ਐਡੀ ਨਹੀਂ ਆਉਂਦੀ। ਉਹ ਸਮੱਸਿਆ ਮੱਝਾਂ ਗਾਵਾਂ 'ਚ ਵੀ ਆ ਜਾਂਦੀ ਜਦੋਂ ਆਪਾਂ ਨੂੰ ਡਾਕਟਰ ਸੱਦਣਾ ਪੈਂਦਾ, ਨਹੀਂ ਤਾਂ ਆਪਣੇ ਘਰਾਂ ਦੇ ਵਿੱਚ ਹੁਣ ਮੇਰੀ ਵਾਈਫ ਆ, ਉਹ ਆਪ ਬੱਕਰੀਆਂ ਸਵਾਉਂਦੀ ਆ। ਉਹ ਪੜ੍ਹੀ ਲਿਖੀ ਕੋਈ ਐ ਨਹੀਂ ਗੱਲ ਵੀ ਉਹ ਜਮਾਂ ਹੀ ਘਰੇਲੂ ਹੀ ਆ, ਵਧੀਆ ਹੈਗੀ ਉਹ। ਉਹਨੇ ਬਹੁਤ ਜਦੋਂ ਦੀ ਮੇਰੇ ਨਾਲ ਜੁੜੀ ਆ ਉਹ, ਸਾਡਾ ਵਿਆਹ ਹੋਇਆ, ਉਹ ਮੇਰੇ ਨਾਲ ਹੀ ਢਲ ਗਈ ਉਸ ਰੰਗ 'ਚ ਹੀ ਵੀ ਬੱਕਰੀਆਂ ਉਹ ਆਪ ਸਵਾ ਦਿੰਦੀ ਆ। ਜਦੋਂ ਹੁਣ ਬੱਕਰੀ ਸੂ ਪਈ, ਉਹਨੂੰ ਸੂਣ ਤੋਂ ਅੱਧੇ ਘੰਟੇ ਬਾਅਦ 2 ਲੀਟਰ 2.5 ਲੀਟਰ ਪਾਣੀ ਥੋੜ੍ਹਾ ਜਿਹਾ ਕੋਸਾ ਕਰਕੇ, ਗਰਮ ਕਰਕੇ ਉਹਦੇ ਵਿੱਚ 2 ਚਮਚ ਨਮਕ ਦੇ ਪਾਉਣੇ ਆ। ਨਮਕ ਵਾਲਾ ਪਾਣੀ ਬੱਕਰੀ ਨੂੰ ਪਿਆ ਦਿਓ, ਤੁਹਾਨੂੰ ਜੇਰ ਵਾਲੀ ਦਵਾਈ ਦੇਣ ਦੀ ਲੋੜ ਵੀ ਨਹੀਂ ਪਵੇ ਸ਼ਾਇਦ, ਉਹ ਸਹੀ ਹੋ ਜਾਂਦਾ ਉਹਦੀ ਜੇਰ।
जैसे बकरी सूती है, उसके कै घंटे बाद बच्चा चुगने लग जाता है?
अगर बच्चा एक्टिव है, बर्बरी का बच्चा एक्टिव होता है, वो तो उसी वक्त ही ला दो बेशक।
हाँ जी।
हाँ जी, कोई बात नहीं, जेर की कोई समस्या नहीं भी जेर अभी ਪਈ ਨਹੀਂ ਗੀ उसकी ਤੇ ਵੀ ਬੱਚਾ ਆਪਾਂ ਲਾਉਣਾ ਨਹੀਂ, ਉਹਦੀ ਕੋਈ ਸਮੱਸਿਆ ਨਹੀਂ ਗੀ। ਜੇਰ ਭਾਵੇਂ ਘੰਟਾ ਨਾ ਪਵੇ, 1.5 ਘੰਟਾ ਨਾ ਪਵੇ, ਤੇ ਬੱਚੇ ਨੂੰ ਤੁਸੀਂ ਚੁੰਘਾਓ। ਫੇਰ ਆ ਗਈ ਕਾੜ੍ਹੇ ਦੀ ਗੱਲ। ਕਾੜ੍ਹੇ ਦੇ ਵਿੱਚ ਬਈ ਜੀ ਹੈਗਾ ਗੁੜ। ਜੇ ਉਹਦੇ ਵਿੱਚ ਆਪਸ਼ਨਾਂ ਹੁੰਦੀਆਂ, ਜੇ ਗੁੜ ਪਾਉਣਾ, ਮਿਸ਼ਰੀ ਪਾਉਣੀ, ਖੰਡ ਪਾਉਣੀ, ਆਪਾਂ ਤਿੰਨੇ ਚੀਜ਼ਾਂ ਪਾ ਸਕਦੇ ਹਾਂ, ਮਿੱਠਾ ਹੀ ਹੋਣਾ ਚਾਹੀਦਾ। ਤੇ ਉਹਦੇ ਵਿੱਚ ਜਿਹੜਾ ਆਪਣਾ ਖਾਣ ਵਾਲਾ ਟੀ ਸਪੂਨ ਕਹਿ ਦਿੰਦੇ, ਚਾਹ ਵਾਲਾ ਚਮਚ, ਉਹ ਆਪਾਂ ਇੱਕ ਚਮਚ ਸੌਂਫ ਦਾ ਪਾਉਣਾ ਬੱਕਰੀ ਵਾਸਤੇ, ਕਾੜ੍ਹੇ ਵਾਸਤੇ, ਇੱਕ ਅਜਵਾਇਣ, ਦੋ ਵੱਡੀਆਂ ਇਲਾਇਚੀਆਂ।
ਅਜਵਾਇਣ ਕਿੰਨੀ ਪਾਉਣੀ, ਗੁੜ ਕਿੰਨਾ ਪਾਉਣਾ?
ਗੁੜ ਪਾ ਸਕਦੇ ਹਾਂ ਆਪਾਂ 100 ਗ੍ਰਾਮ ਵੀ ਪਾ ਸਕਦੇ ਹਾਂ, 150 ਗ੍ਰਾਮ ਵੀ ਪਾ ਸਕਦੇ ਹਾਂ। ਮਿਸ਼ਰੀ ਵੀ ਆਪਾਂ 100 ਗ੍ਰਾਮ ਪਾ ਸਕਦੇ ਹਾਂ ਜੀ, ਮਿਸ਼ਰੀ ਦਾ ਕਾੜ੍ਹਾ ਦੇਣਾ। ਜੇ ਖੰਡ ਦਾ ਦੇਣਾ, ਉਹ ਵੀ 100 ਗ੍ਰਾਮ ਇੱਕ ਬੱਕਰੀ ਨੂੰ।
ਅਜਵਾਇਣ ਕਿੰਨੀ?
ਅਜਵਾਇਣ ਇਹ ਤੁਸੀਂ ਗੁੜ ਲਿਖਿਆ?
ਹਾਂ।
ਸੌਂਫ ਲਿਖਾਈ ਤੁਸੀਂ?
ਸੌਂਫ ਹੈਗੀ ਹੈ ਜੀ, 20 ਗ੍ਰਾਮ ਪਾ ਸਕਦੇ ਹਾਂ ਆਪਾਂ।
ਇੱਕ ਚਮਚ ਅਜਵਾਇਣ।
ਹਾਂਜੀ, ਤੇ 15 ਗ੍ਰਾਮ ਅਜਵਾਇਣ, ਦੋ ਵੱਡੀਆਂ ਇਲਾਇਚੀਆਂ। ਵੀ ਆਪਾਂ ਨਾਰਮਲ ਕਾੜ੍ਹਾ ਰੱਖਣਾ ਵਾ, ਬਾਹਲਾ ਸਮਾਨ ਤਾਂ ਜਿੰਨਾ ਮਰਜ਼ੀ ਵਿੱਚ ਪਾ ਲਓ ਇਹਦੇ।
ਲੌਂਗ।
ਲੌਂਗ ਪਾਉਣੇ ਪਾ ਸਕਦੇ, ਇਹਦਾ ਕੋਈ ਏਡੀ ਵੱਡੀ ਗੱਲ ਨਹੀਂ ਲੌਂਗ ਦੀ ਵੀ, ਲੌਂਗ ਵੀ ਦੋ ਚਾਰ ਪਾ ਸਕਦੇ ਆ।
ਲੌਂਗ ਨਾਲ ਜੇਰ ਛੇਤੀ ਪੈ ਜਾਂਦੀ। ਵੱਡੀ ਇਲਾਇਚੀ ਕਿੰਨੀ?
ਵੱਡੀਆਂ ਇਲਾਇਚੀਆਂ ਦੋ ਤੋਂ ਤਿੰਨ, ਦੋ ਪਾਉਣੀਆਂ, ਦੋ ਜਾਂ ਤਿੰਨ, ਇਹਦੀ ਬਾਹਲੀ ਜ਼ਰੂਰਤ ਨਹੀਂ।
ਇਹ ਤਾਂ ਦੇਸੀ ਘਿਓ ਗਾਇਆਂ ਗੂਇਆਂ ਨੂੰ ਪਹਿਲਾਂ ਦੇ ਦਈਏ ਨਾ ਸੂਣ ਤੋਂ, ਮੀਂਹ ਜ਼ੋਰ ਪਾਉਂਦੀਆਂ, ਐਡੀ ਬਾਲ ਟੱਪਦੀ ਨਿਕਲ ਜੂਗਾ, ਤੇ ਜੇ ਨਾ ਵਾਹੀਏ ਤੇ ਉਹ ਕੁੜੀ ਉਹ ਵਿੱਚੇ ਰਹਿ ਦੂ ਜੰਮੀ।
ਨਮਕ ਕਿੰਨਾ, ਇੱਕ ਚਮਚ?
ਨਮਕ ਪਾਉਣਾ ਜੀ, ਕਾਲਾ ਨਮਕ ਇੱਕ ਚਮਚ।
ਅੱਛਾ ਜੀ।
इसमें घी भी कैसे है, डालडा वगैरह?
ਘੀ ਵੀ ਪਾ ਸਕਦੇ ਹਾਂ ਜੀ।
डालडा घी।
ਹਾਂਜੀ, ਘੀ ਦਾ ਕੋਈ ਵੀ ਪਾ ਸਕਦੇ ਹਾਂ, ਦੇਸੀ ਪਾਉਣਾ ਦੇਸੀ, ਡਾਲਡਾ ਪਾਉਣਾ ਡਾਲਡਾ ਪਾ ਸਕਦੇ ਹਾਂ।
ਵੀਰੇ, ਪਾਣੀ ਕਿੰਨਾ ਪਾਉਣਾ ਹੋਊ ਇਸ 'ਚ?
ਪਾਣੀ ਇਹ ਤਾਂ ਹੈਗਾ ਜੀ, ਜਿਵੇਂ ਮੰਨ ਲਓ ਆਪਾਂ ਬੱਕਰੀ ਨੂੰ ਦੇਣਾ, 1 ਲੀਟਰ ਵੀ ਪਾ ਸਕਦੇ ਹਾਂ, 1.5 ਲੀਟਰ ਵੀ ਪਾ ਸਕਦੇ ਹਾਂ। ਉਦੋਂ ਆਪਾਂ ਮੱਠੀ ਮੱਠੀ ਅੱਗ ਦੇ ਵਿੱਚ, ਜਿਵੇਂ ਸਲੋਅ ਅੱਗ 'ਤੇ ਆਪਾਂ ਰੱਖ ਕੇ ਉਹਨੂੰ ਕਾੜਨਾ ਇਸ ਚੀਜ਼ ਨੂੰ। ਜਦੋਂ ਪਾਣੀ ਅੱਧਾ ਰਹਿ ਗਿਆ ਜਾਂ ਅੱਧੋਂ ਵੀ ਘੱਟ ਰਹਿ ਗਿਆ ਪਾਣੀ, ਕਿਉਂਕਿ ਬੱਕਰੀ ਨੂੰ ਦੇਣਾ ਸੌਖਾ, ਕਈ ਵਾਰੀ ਨਹੀਂ ਪੀਂਦੀ ਤਾਂ ਆਪਾਂ ਨੂੰ ਕਿਸੇ ਸਿਰਿੰਜ ਦੇ ਨਾਲ ਜਾਂ ਜਿਵੇਂ ਕੋਈ ਛੋਟੀ ਬੋਤਲ ਦੇ ਨਾਲ ਦੇਣਾ ਪੈਂਦਾ। ਉਦੋਂ ਉਹਨੂੰ ਆਪਾਂ ਪਾਣੀ ਨੂੰ ਘਟਾ ਹੀ ਲਓ ਜਿੰਨਾ ਘਟਦਾ। ਇਹਦੇ ਵਿੱਚ ਆਪਾਂ ਇੱਕ ਹੋਰ ਦੋ ਚੀਜ਼ਾਂ ਐਡ ਕਰਨੀਆਂ, ਇੱਕ ਹਿੰਗ। ਹਿੰਗ ਆਪਾਂ ਚੁਟਕੀ ਕੁ ਪਾਉਣੀ ਹੈ ਇਹਦੇ ਵਿੱਚ, ਜਿਹੜੀ ਵਧੀਆ ਸਹੀ ਹਿੰਗ ਹੋਵੇ ਸ਼ੁੱਧ। ਇੱਕ ਪਾਉਣਾ ਆਪਾਂ ਮਿੱਠਾ ਸੋਡਾ ਇਹ 'ਚ ਅੱਧਾ ਚਮਚ, ਚਮਚੇ ਤੋਂ ਲੈ ਕੇ ਅੱਧਾ ਚਮਚ ਪਾ ਸਕਦੇ ਹਾਂ ਮਿੱਠਾ ਸੋਡਾ। ਉਹ ਪਾਉਣਾ ਆਪਾਂ ਜਦੋਂ ਇਹ ਕਾੜਾ ਤਿਆਰ ਹੋ ਗਿਆ ਬਾਅਦ ਵਿੱਚ, ਕਿਉਂਕਿ ਜਦੋਂ ਆਪਾਂ ਬਣਦੇ ਕਾੜੇ ਦੇ ਵਿੱਚ ਮਿੱਠਾ ਸੋਡਾ ਪਾਵਾਂਗੇ, ਉਹ ਉਬਾਲਾ ਮਾਰ ਜੂਗਾ।
ਬਾਅਦ ਚ ਪਾਉਣਾ। ਥੱਲੇ ਲਾ ਕੇ, ਥੱਲੇ ਲਾ ਕੇ।
ਥੱਲੇ ਲਾਹ ਕੇ ਪਾਉਣਾ ਜਦੋਂ ਉਹ ਠਰ ਗਿਆ। ਤੇ
ਤੇ ਇਹ ਤਾਂ ਗਰਮੀ ਤੇ ਸਿਆਲ ਨਾਲ ਕੋਈ ਚੱਕਰ ਨਹੀਂ।
ਇਹਦਾ ਹੁੰਦਾ ਜੀ ਚੱਕਰ, ਜਦੋਂ ਗਰਮੀ 'ਚ ਦੇਣੇ ਉਦੋਂ ਘੱਟ ਕਾੜੇ ਦੇ ਦਿਓ, ਜੇ ਸਿਆਲ 'ਚ ਦੇਣੇ ਆ ਤਾਂ ਆਪਾਂ ਜਿੱਥੇ ਦੋ
ਸਿਆਲ 'ਚ ਕਿੰਨੇ ਕੁ ਦਿਨ ਦੇਣੇ ਚਾਹੀਦੇ ਜੀ ਇਹ ਸੂਈ, ਮਤਲਬ ਸੂਈ ਬੱਕਰੀ ਨੂੰ?
ਸੂਈ ਬੱਕਰੀ ਨੂੰ 2 ਤੋਂ 3 ਦਿਨ ਦੇ ਸਕਦੇ ਹਾਂ, ਤੇ 2-3 ਕਾੜੇ ਆਪਾਂ ਗਰਮੀ ਦੇ ਵਿੱਚ ਦੇ ਸਕਦੇ ਹਾਂ, 3 ਕੁ ਕਾੜੇ। ਕੋਈ ਹੈ ਨਹੀਂ ਸਮੱਸਿਆ ਕੋਈ ਨਹੀਂ ਇਹਨਾਂ ਦੀ।
ਗਰਮੀ 'ਚ ਮੈਂ ਥੋੜੀ ਜਿਹੀ ਉਹ ਘਟਾ ਦੇ ਜੀ ਉਹ ਡੋਜ਼।
ਨਹੀਂ, ਆਪਾਂ ਘੱਟ ਹੀ ਦੱਸੀ ਆ ਤੁਹਾਨੂੰ, ਇਹ ਵੱਧ ਨਹੀਂ ਦੱਸੀ ਗੀ, ਇਹ ਕੋਈ ਜ਼ਿਆਦਾ ਨਹੀਂ ਗੀ ਜੀ, ਇਹ ਆਪਾਂ ਤੁਹਾਨੂੰ ਘੱਟ ਹੀ ਦੱਸੀ ਵੀ ਆ। ਇੰਨਾ ਹੀ ਦੇ ਸਕਦੇ ਹਾਂ ਆਪਾਂ ਗਰਮੀ ਦੇ ਵਿੱਚ, ਕੋਈ ਇੰਨਾ ਪਚਾ ਲੈਂਦੀਆਂ
ਇਹਨੇ ਬਚਾ ਲਈ, ਬਚਾ ਲੈਂਦਾ ਜਾਨਵਰ ਇੰਨਾ ਕੁ।
ਇਹ ਮਤਲਬ ਸੂਣ ਤੋਂ ਬਾਅਦ ਦਾ ਪ੍ਰੋਸੈਸ ਆ ਤੁਹਾਡਾ।
ਬੱਕਰੀਆਂ। ਇਹ ਸੂਣ ਤੋਂ ਬਾਅਦ ਦਾ ਪ੍ਰੋਸੈਸ ਆ।
ਕਿੰਨੇ ਦਿਨ ਕਾੜਾ ਦੇਣਾ? एक दिन।
ਕਾੜਾ ਆਪਾਂ ਜਿਵੇਂ ਸਰਦੀ ਦੇ ਵਿੱਚ ਆਪਾਂ 4-5 ਕਾੜੇ ਵੀ ਦੇ ਸਕਦੇ ਹਾਂ, ਤੇ ਗਰਮੀ ਦੇ ਵਿੱਚ 2 ਤੋਂ 3 ਕਾੜੇ ਦੇ ਦਿਓ।
एक दिन में एक बार।
ਇੱਕ ਵਾਰ ਪਾਣੀ ਪਿਆ ਕੇ, ਜਦੋਂ ਵੀ ਪਾਣੀ ਪਿਆ ਤਾਂ ਪਾਣੀ ਪਿਆਉਣਾ ਨਹੀਂ ਬਾਅਦ ਚ, ਉਦੋਂ ਦੇਣਾ ਕਾੜਾ ਆਪਾਂ। ਉਹਦੇ ਵਿੱਚ ਆਪਾਂ ਘਿਓ ਵੀ ਪਾ ਸਕਦੇ ਹਾਂ, ਜੇ 2 ਚਮਚੇ ਘਿਓ ਦੇ ਪਾਉਣੇ ਆ ਉਹ ਵੀ ਪਾ ਸਕਦੇ ਹਾਂ। ਜਿਹੜੀ ਇੱਕ ਦਵਾਈਆਂ ਆਉਂਦੀਆਂ, ਜਿਵੇਂ ਬਾਈ ਨੇ ਦੱਸਿਆ ਯੂਟਰੋਟੋਨ ਹੋ ਗਈ, ਜੇ ਕਾੜੇ ਆਪਾਂ ਨੂੰ ਸਮੱਸਿਆ ਆਉਂਦੀ ਵੀ ਕਾੜਾ ਯਾਰ ਨਹੀਂ, ਸਮਾਨ ਹੀ ਹੈ ਨਹੀਂ ਆਪਣੇ ਕੋਲੇ, ਕਿੱਥੇ ਦੁਕਾਨ 'ਤੇ ਜਾਵਾਂਗੇ, ਤਾਂ ਆਪਾਂ ਮੈਡੀਕਲ ਤੋਂ ਪਹਿਲਾਂ ਹੀ ਜਦੋਂ ਆਪਾਂ ਨੂੰ ਪਤਾ ਬੱਕਰੀ ਸੂਣ ਵਾਲੀ ਹੈ ਤਾਂ ਉਹ ਦਵਾਈ ਲਿਆ ਕੇ ਰੱਖ ਲਓ।
ਜੇਰ ਵਾਲੀ ਕਿਹੜੀ ਕਿਹੜੀ ਦਵਾਈ ਜੀ?
ਜੇਰ ਵਾਲੀ ਯੂਟਰੋਟੋਨ ਵੀ ਆਉਂਦੀ ਬਾਈ ਜੀ, ਐਗਜ਼ਾਪਾਰ ਵੀ ਆਉਂਦੀ ਆ, EXAPAR ਪਾਰ, ਐਕਸਾਪਾਰ ਵੀ ਕਹਿੰਦੇ, ਐਗਜ਼ਾਪਾਰ ਵੀ ਕਹਿੰਦੇ ਉਹਨੂੰ।
ਹਰਬੋਲੀਨ।
ਯੂਟੈਕ ਵੀ ਆਉਂਦੀ ਹੈ।
ਤੁਹਾਨੂੰ ਸਾਰੀ ਪੈਕਿੰਗ ਦਿਖਾਵਾਂ।
ਉਹ ਤਾਂ ਬਾਈ ਜੀ ਕੰਪਨੀਆਂ ਦੇ ਵੱਖੋ ਵੱਖ ਨਾਮ ਆ ਦਵਾਈ।
ਆਉਂਦਾ ਆਉਂਦਾ। ਜਦੋਂ ਸਟੋਰ ਤੇ ਜਾਓਗੇ ਨਾ।